ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਨਵਦੀਪ ਸਿੰਘ ਪੰਨੂ ਜਿੰਦਾਬਾਦ! ਸਰਦਾਰ ਨਵਦੀਪ ਸਿੰਘ ਪੰਨੂ ਜਿੰਦਾਬਾਦ!
ਖੁੱਲ੍ਹਾ ਖੁੱਲ੍ਹਾ ਰਹਿਣ ਦਿਓ ਕੰਮ।
ਮੈਡਮ ਜਾਮਨੀ ਗੋਮਰ ਜਿੰਦਾਬਾਦ! ਮੈਡਮ ਜਾਮਨੀ ਗੋਮਰ
ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਨਵਦੀਪ ਸਿੰਘ ਜੀ ਪੰਨੂ ਜਿੰਦਾਬਾਦ! ਸਰਦਾਰ ਨਵਦੀਪ ਸਿੰਘ ਜੀ ਪੰਨੂ। ਸਰਦਾਰ ਨਵਦੀਪ ਸਿੰਘ ਜੀ
ਫੋਟੋ ਕਰ ਲਓ ਯਾਰ, ਪਿੱਛੋਂ ਕਰ।
ਕਾਂਗਰਸ ਪਾਰਟੀ।
ਆਓ, ਚੇਅਰਮੈਨ ਸਾਹਿਬ ਆਓ। ਆਓ, ਆਓ।
ਇੱਕ ਨਾਲ
ਅੱਗੇ ਹੋ ਥੋੜਾ ਜਿਹਾ।
ਬਾਕੀ ਬਾਅਦ ਚ। ਥੋੜਾ ਥੋੜਾ ਖੋਲ ਕੇ ਵੱਡੀ ਫੋਟੋ ਜੀ। ਵੇਟ ਇਧਰ ਸਾਰੇ ਜਣੇ। 1 ਮਿੰਟ ਭਾਜੀ ਇਧਰ।
ਸਾਡੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ, ਉਹ ਦੂਸਰੀ ਵਾਰ ਇਲੈਕਸ਼ਨ ਲੜ ਰਹੇ ਨੇ। ਜਦੋਂ ਉਹਨਾਂ ਨੇ ਪਹਿਲੀ ਇਲੈਕਸ਼ਨ ਲੜੀ ਸੀ 2014,
ਪਾਈ ਜਾਓ ਜੀ, ਪਾਈ ਜਾਓ, ਪਾਈ ਜਾਓ ਜੀ, ਪਾਓ ਜਾਓ, ਪਾਈ ਜਾਓ, ਪਾਈ ਜਾਓ।
ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਬੜੇ ਪਿਆਰ ਨਾਲ ਆਪਣੀ ਭੈਣ ਨੂੰ, ਆਪਣੀ ਬੇਟੀ ਨੂੰ ਆਸ਼ੀਰਵਾਦ ਦਿਓ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ।
ਜਿੰਦਾਬਾਦ! ਜਿੰਦਾਬਾਦ!
ਦੁਬਾਰਾ ਹੱਥ ਖੜੇ ਕਰੋ। ਮੈਡਮ, ਇੱਕ ਮਿੰਟ ਆਓ, ਮਨਦੀਪ ਜੀ ਆਓ। ਆ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਇੱਕ ਫੋਟੋ ਇੱਥੋਂ ਸਾਰੇ।
ज़माना बदलता है अक्सर, बदलता है अक्सर, मर्द वो हैं जो ज़माने को बदल देते हैं।
ਮੈਡਮ ਜਾਮਨੀ ਗੋਮਰ ਜਿੰਦਾਬਾਦ! ਮੈਡਮ ਜਾਮਨੀ ਗੋਮਰ ਜਿੰਦਾਬਾਦ! ਮੈਡਮ ਜਾਮਨੀ ਗੋਮਰ, ਮਨਦੀਪ ਰੰਗੜ ਨੰਗਲ, ਤੁਹਾਡਾ ਸਾਰਿਆਂ ਦਾ ਹੀ ਕੋਟਨ ਕੋਟ ਧੰਨਵਾਦ।
ਦਾ ਆਪ ਸਭ ਵੱਲੋਂ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ ਹਾਂ ਅਤੇ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਅੱਜ ਦਾ ਇਕੱਠ ਤੁਹਾਡੀ ਆਮਦ ਵਿੱਚ ਸਰਦਾਰ ਨਵਦੀਪ ਸਿੰਘ ਜੀ ਪੰਨੂ, ਪ੍ਰਧਾਨ ਨਗਰ ਕੌਂਸਲ ਸ੍ਰੀ ਹਰਗੋਬਿੰਦਪੁਰ ਵੱਲੋਂ ਕੀਤਾ ਗਿਆ ਹੈ। ਇਸ ਦੀ ਅਗਵਾਈ ਸਰਦਾਰ ਮਨਦੀਪ ਸਿੰਘ ਰੰਗੜ ਨੰਗਲ ਨੇ ਕੀਤੀ ਹੈ, ਜਿਸ ਦੇ ਪ੍ਰੇਮ ਦੇ ਸਦਕਾ ਵੱਡੀਆਂ ਸੰਗਤਾਂ। ਮੈਨੂੰ ਬੋਲਣ ਦਾ ਮਜ਼ਾ ਤਾਂ ਨਹੀਂ ਆਉਂਦਾ ਕਿ ਮੇਰੀ ਗੱਲ ਤੇ ਜੋ ਗੱਲ ਕਰਦੇ ਨੇ, ਫਿਰ ਮਜ਼ਾ ਨਹੀਂ ਆਉਂਦਾ ਗੱਲ।
ਇਹ ਸੰਵਿਧਾਨ ਲਾਗੂ ਹੋਇਆ ਔਰ ਵੋਟ ਦਾ ਸਾਨੂੰ ਹੱਕ ਮਿਲਿਆ। ਅੱਜ ਅਸੀਂ ਆਪਣੇ ਵੋਟ ਦੀ ਵਰਤੋਂ ਕਰਕੇ ਹੱਥ ਦਾ ਬਟਨ ਦਬਾ ਕੇ 23 ਤਰੀਕ ਨੂੰ ਤੇ ਜਾਮਨੀ ਗੋਮਰ ਜੀ ਨੂੰ ਆਪਾਂ ਜਿਹੜਾ ਕਾਮਯਾਬ ਕਰੀਏ। ਪੜ੍ਹੇ ਲਿਖੇ ਨੇ, ਸਿਆਣੇ ਨੇ, ਵਿਦਵਾਨ ਨੇ। ਸਾਡਾ ਭਾਵੇਂ ਵਾਹ ਨਹੀਂ ਇਹਨਾਂ ਦੇ ਨਾਲ ਅਜੇ ਪਿਆ, ਅਸੀਂ ਭਾਵੇਂ ਜ਼ਿਆਦਾ ਵਰਤੇ ਨਹੀਂ।
ਹਿੰਦੁਸਤਾਨ ਦੀ ਪੰਚਾਇਤ ਦੀ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜਨੀ ਆ, ਉਹ ਤਗੜੇ ਹੋ ਕੇ।
ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੁੰਦੇ? ਪਹਿਲੀ ਵਾਰ ਲੋਕ ਸਭਾ ਹੁਸ਼ਿਆਰਪੁਰ ਤੋਂ ਸ੍ਰੀ ਹਰਗੋਬਿੰਦਪੁਰ ਆਏ ਤੁਸੀਂ।
ਪਹਿਲਾਂ ਤਾਂ ਮੈਂ ਪਹਿਲੀ ਵਾਰ ਨਹੀਂ ਆਈ, ਦੂਸਰੀ ਵਾਰ ਆਈ ਹਾਂ।
ਹਾਂਜੀ।
ਪਹਿਲੇ ਵੀ ਮੈਂ ਇੱਥੇ ਇਲੈਕਸ਼ਨ ਲੜੀ ਸੀ ਤਾਂ ਮੈਂ ਇਸ ਹਲਕੇ ਤੋਂ ਆਈ ਸੀ। ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀ ਉਸ ਟਾਈਮ ਵੀ, ਤਾਂ ਮੈਨੂੰ ਲੱਗਦਾ ਕਿ ਇਸ ਵਾਰ ਵੀ ਆਪਣੇ ਆਸ਼ੀਰਵਾਦ ਨਾਲ ਉਸੇ ਤਰ੍ਹਾਂ ਨਾਲ ਨਵਾਜ਼ਣਗੇ। ਤੇ ਬਹੁਤ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਜਿੰਨੇ ਵੀ ਅਹੁਦੇਦਾਰ, ਜਿੰਨੇ ਵੀ ਲੀਡਰ ਸਾਹਿਬਾਨ ਸਾਰੇ ਹੈਗੇ ਆ, ਉਹਨਾਂ ਦਾ ਪਿਆਰ ਦੇਖ ਕੇ, ਉਹਨਾਂ ਦਾ ਸਾਥ ਦੇਖ ਕੇ, ਤਾਂ ਉਹਨਾਂ ਦੇ ਵਿੱਚ ਜਿਹੜਾ ਜਜ਼ਬਾ ਤੇ ਜੋਸ਼ ਦੇਖ ਕੇ ਦਿਲ ਖੁਸ਼ ਹੋ ਰਿਹਾ ਹੈ ਤੇ ਯਕੀਨ ਹੋ ਰਿਹਾ ਹੈ ਕਿ ਇਸ ਵਾਰ ਲੋਕ ਸਭਾ ਦੀ ਸੀਟ ਜ਼ਰੂਰ ਨਿਕਲੇਗੀ ਜੀ, ਕਾਂਗਰਸ ਜ਼ਰੂਰ ਜਿੱਤੇਗੀ ਇਸ ਵਾਰ।
ਦੂਸਰੀ ਵਾਰ ਆਏ ਹੋ ਪਰ ਪਾਰਟੀ ਚੇਂਜ ਹੈ, ਤੇ ਕੀ ਚੁਣੌਤੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਸਕਦਾ?
ਦੇਖੋ, ਕੋਈ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਕਿਉਂਕਿ ਪਹਿਲਾਂ 10 ਸਾਲ ਪਹਿਲੇ ਦੀ ਗੱਲ ਆ। ਹੁਣ ਮੈਨੂੰ ਕਾਂਗਰਸ 'ਚ ਆਏ ਹੋਏ 10 ਸਾਲ ਤਕਰੀਬਨ ਹੋ ਗਏ ਆ, ਤਾਂ ਮੈਂ ਹੁਣ ਕੰਪਲੀਟਲੀ ਕਾਂਗਰਸ ਪਾਰਟੀ ਦੀ ਹਾਂ। ਇੰਨੇ ਸਾਲ ਪਾਰਟੀ ਦੇ ਨਾਲ ਕੰਮ ਕੀਤਾ, ਇਸ ਕਰਕੇ ਕੋਈ ਪ੍ਰੋਬਲਮ ਨਹੀਂ।
ਪ੍ਰਤਾਪ ਧੜੇ ਦੇ ਲੀਡਰ ਜਿਹੜੇ ਆ ਉਹ ਇੱਥੇ ਗਾਇਬ ਆ, ਉਹਦੇ ਬਾਰੇ ਕਹੀਂ?
ਮੈਨੂੰ ਇਸ ਬਾਰੇ ਵਿੱਚ ਕੁਝ ਆਈਡੀਆ ਨਹੀਂ ਹੈ, ਮੈਂ ਗੱਲ ਕਰਾਂਗੀ, ਤੁਸੀਂ ਕਿਹਾ ਹੁਣ ਪਤਾ ਲੱਗੇਗਾ।
ਠੀਕ ਹੈ ਜੀ।
ਛੇਵੀਂ ਪਾਤਸ਼ਾਹੀ ਦੇ ਸ੍ਰੀ ਹਰਗੋਬਿੰਦਪੁਰ ਸਾਹਿਬ ਔਰ ਸਾਡੀ ਇਸ ਧਰਤੀ ਜਿਹੜੀ ਆ, ਖਾਸ ਕਰਕੇ ਇਸ ਧਰਤੀ ਨੇ ਐਮਐਲਏ ਵੀ ਕੋਈ ਦੂਜੀ ਵਾਰੀ ਨਹੀਂ ਬਣਾਇਆ। ਜਿਹੜਾ ਇੱਥੇ ਧੋਖਾ ਕਰਕੇ ਜਾਂਦਾ, ਉਹਨੂੰ ਇਹਦਾ ਹਿਸਾਬ ਕਿਤਾਬ ਇੱਥੇ ਹੀ ਦੇਣਾ ਪੈਂਦਾ। ਦੂਜੀ ਗੱਲ ਮੈਡਮ, ਮੈਂ ਇਸ ਸ਼ਹਿਰ ਦਾ ਨਹੀਂ ਰਹਿਣ ਵਾਲਾ, ਲਾਈਟਾਂ ਵਾਲਾ ਚੌਂਕ। ਜਾਮਨੀ ਗੋਮਰ, ਸਰਦਾਰ ਮਨਦੀਪ ਸਿੰਘ ਰੰਗੜ ਨੰਗਲ। ਆਓ ਸਰਦਾਰ ਮਨਦੀਪ ਸਿੰਘ ਜੀ, ਸਮਾਂ ਬਹੁਤ ਹੋ ਗਿਆ, ਤੁਸੀਂ ਧਾਰੀ ਜਿਵੇਂ ਉੱਥੇ ਇੱਕ ਮੋਦੀ ਆ, ਇੱਕ ਇੱਥੇ ਬੋਣਾ ਮੋਦੀ ਆ, ਜਿਹੜਾ ਲਗਾਤਾਰ ਰਾਜ ਕਰੀ ਜਾਂਦਾ ਸੀ, ਉਹਦੇ ਵਿਰੋਧ ਦੇ ਵਿੱਚ ਇਸ ਸ਼ਹਿਰ ਵਾਸੀਆਂ ਨੇ ਮੈਨੂੰ ਲਿਆਂਦਾ। ਔਰ ਮੈਡਮ, ਅਸੀਂ ਕਾਂਗਰਸ ਦੀ ਸਰਕਾਰ ਦੇ ਵਿੱਚ ਬਲਵਿੰਦਰ ਸਿੰਘ ਲਾਡੀ ਐਮਐਲਏ ਵੱਲੋਂ ਕਾਂਗਰਸ ਦੀਆਂ ਟਿਕਟਾਂ ਤੇ ਇਹਨਾਂ ਨੂੰ ਜਿਤਾਇਆ ਗਿਆ ਸੀ ਔਰ ਅਸੀਂ ਇੰਡੀਪੈਂਡੈਂਟ ਲੜੇ ਸੀ ਤੇ 11 ਚੋਂ 8 ਵਾਰ।